ਕੰਮ ਮੰਗਣ ਜਾਂਦੇ ਸੀ ਔਰ ਆਪਦੇ ਕੰਮ ਤੋਂ ਬਾਅਦ ਆਪਦੇ ਪੈਸੇ ਮੰਗਦੇ ਸੀ, ਉਹ ਵੀ ਐਂ ਮੰਗਦੇ ਸੀ ਜਿਵੇਂ ਭੀਖ ਮੰਗੀ ਦੀ ਹੁੰਦੀ ਹੈ ਵੀ ਕਿਤੇ ਨਾਰਾਜ਼ ਨਾ ਹੋਵੇ, ਗਾਂਹ ਤੋਂ ਕੰਮ ਹੀ ਨਾ ਦੇਵੇ ਸਾਨੂੰ।
ਹੂੰ
ਕੰਮ ਲਈ ਇੱਕ ਫਿਲਮ ਮਿਲਣੀ, ਮੈਂ ਇੱਕ ਫਿਲਮ ਦਾ ਨਾਂ ਨਹੀਂ ਲੈਂਦਾ, ਮੈਂ ਇੱਕ ਫਿਲਮ ਕੀਤੀ ਸੀਗੀ, ਮੇਨ ਵਿਲਨ ਸੀਗਾ ਉਹਦੇ ਵਿੱਚ ਪਹਿਲਾਂ।
ਹੂੰ ਵਿਲਨ?
ਹਾਂਜੀ।
ਵਿਲਨ?
ਚਲੋ ਹਾਂ, ਮੈਂ ਐਜ਼ ਅ ਵਿਲਨ, ਮੈਂ ਵਿਲਨ ਸਟਾਰਟ ਕੀਤਾ ਸੀਗਾ ਜੀ ਪਹਿਲਾਂ। ਤਾਂ ਉੱਥੇ ਮੈਨੂੰ ਗਿਆਰਾਂ ਹਜ਼ਾਰ 'ਚ ਮੈਂ ਪੱਖ ਠੱਕ ਹੋਈ ਮੇਰੀ ਗਿਆਰਾਂ ਹਜ਼ਾਰ ਦੇ ਵਿੱਚ।
ਅੱਛਾ। ਹੂੰ
ਮੈਂ ਚੰਗਾ ਭਲਾ ਘਰੋਂ ਗਿਆ ਤੇ ਮੈਨੂੰ ਕਹਿੰਦੇ ਨਹੀਂ, ਵਾਲ ਕਟਾ ਦਿਓ ਇਹਦੇ ਇੱਥੋਂ ਸਾਈਡਾਂ ਤੋਂ, ਫੋਰਨਰ ਮੁੰਡਾ ਦਿਖਾਉਣਾ।
ਹੂੰ ਅੱਛਾ।
ਮੈਂ ਚੰਗਾ ਭਲਾ ਐਂ ਬਣਦਾ ਠਣਦਾ ਯੂਨੀਵਰਸਿਟੀ ਚੋਂ ਗਿਆ ਤੇ ਮੇਰੇ ਇੱਕ ਪਾਸਿਓਂ ਵਾਲ ਹੀ ਚੁਕਾਤੇ ਦੋਨੇ ਪਾਸਿਓਂ ਇੰਨੇ ਨੇ ਮਸ਼ੀਨ ਲਾ ਕੇ। ਫਿਰ ਆ ਕਹਿੰਦੇ ਨਹੀਂ, ਲਾਲ ਵਾਲ ਕਰਾ ਦਿਓ, ਮੇਰੇ ਲਾਲ ਵਾਲ ਕਰਾਤੇ। ਉਦੋਂ ਸਾਨੂੰ ਸਾਢੇ ਸੱਤ ਸੌ ਰੁਪਇਆ ਮਿਲਿਆ ਜੀ ਪਹਿਲੀ ਵਾਰੀ ਇੱਕ ਦਿਨ ਦਾ ਕੰਮ ਕਰਨ ਦਾ। ਤਾਂ ਚਾਰ ਕੁ ਦਿਨ ਕੰਮ ਮਿਲਦਾ ਹੁੰਦਾ ਮਹੀਨੇ 'ਚ, ਤਾਂ ਉਹਨੇ ਤੇ ਗੁਜ਼ਾਰਾ ਕਰਨਾ ਹੁੰਦਾ ਸੀ।
ਜੇ ਮੈਂ ਗਲਤ ਨਾ ਹੋਵਾਂ ਤਾਂ ਉਨੱਤੀ ਇਅਰਸ ਦਾ ਤੁਹਾਡਾ ਜਿਹੜਾ ਸਫ਼ਰ ਹੈ, ਹੈ ਨਾ, ਪੰਜਾਬੀ ਸਿਨੇਮਾ ਦਾ, ਉਨੱਤੀ ਤੀਹ ਸਾਲ ਇੰਨਾ ਸਫ਼ਰ ਹੈ, ਕਿਉਂਕਿ ਨੱਬੇ ਉੱਨੀ ਸੌ ਅਠਾਨਵੇਂ
ਮੇਰਾ ਮੇਰਾ ਨੜਿੰਨਵੇਂ, ਹਾਂਜੀ, ਨੜਿੰਨਵੇਂ 'ਚ ਪਹਿਲਾ ਸੀਰੀਅਲ ਚੱਲਿਆ ਸੀਗਾ, ਤਾਂ it's like twenty five years.
ਇਹਦੇ 'ਚ ਹੀ ਹਾਂ ਸ਼ੁਰੂਆਤ ਹੋਈ ਆਬਵੀਅਸ। ਸੋ ਮਤਲਬ ਉਨਾ ਕੁ ਸਫ਼ਰ ਹੈ, ਹੈ ਨਾ ਤੁਹਾਡਾ। ਸੋ ਹੁਣ ਤੋਂ ਲੈ ਕੇ ਜਾਂ ਅੱਜ ਤੱਕ ਪੰਜਾਬੀ ਸਿਨੇਮਾ ਦੇ ਵਿੱਚ ਕੀ ਕੁਝ ਬਦਲ ਗਿਆ?
ਜੀ ਜੀ ਜੀ। ਨਹੀਂ, ਬਹੁਤ ਕੁਝ ਬਦਲਿਆ ਜੀ। ਪਹਿਲਾਂ ਤਾਂ ਕੁਛ ਇੱਦਾਂ ਦਾ ਹੈ ਹੀ ਨਹੀਂ ਸੀ। ਅਸੀਂ ਕੰਮ ਮੰਗਣ ਜਾਂਦੇ ਸੀ ਔਰ ਆਪਦੇ ਕੰਮ ਤੋਂ ਬਾਅਦ ਆਪਦੇ ਪੈਸੇ ਮੰਗਦੇ ਸੀ, ਉਹ ਵੀ ਐਂ ਮੰਗਦੇ ਸੀ ਜਿਵੇਂ ਭੀਖ ਮੰਗੀ ਦੀ ਹੁੰਦੀ ਹੈ ਵੀ ਕਿਤੇ ਨਾਰਾਜ਼ ਨਾ ਹੋਵੇ, ਗਾਂਹ ਤੋਂ ਕੰਮ ਹੀ ਨਾ ਦੇਵੇ ਸਾਨੂੰ।
ਹੂੰ ਹੂੰ ਹੂੰ
ਔਰ ਬੱਸਾਂ ਦਾ ਕਿਰਾਇਆ ਨਹੀਂ ਮਿਲਦਾ ਹੁੰਦਾ ਸੀ, ਰਾਈਟ।
ਹੂੰ
ਅਤੇ ਕੰਮ ਲਈ ਇੱਕ ਫਿਲਮ ਮਿਲਣੀ, ਮੈਂ ਇੱਕ ਫਿਲਮ ਦਾ ਨਾਂ ਨਹੀਂ ਲੈਂਦਾ, ਮੈਂ ਇੱਕ ਫਿਲਮ ਕੀਤੀ ਸੀਗੀ, ਮੇਨ ਵਿਲਨ ਸੀਗਾ ਉਹਦੇ ਵਿੱਚ ਪਹਿਲਾਂ।
ਹੂੰ ਵਿਲਨ?
ਹਾਂਜੀ।
ਵਿਲਨ?
ਚਲੋ ਹਾਂ, ਮੈਂ ਐਜ਼ ਅ ਵਿਲਨ, ਮੈਂ ਵਿਲਨ ਸਟਾਰਟ ਕੀਤਾ ਸੀਗਾ ਜੀ ਪਹਿਲਾਂ। ਤਾਂ ਉੱਥੇ ਮੈਨੂੰ ਗਿਆਰਾਂ ਹਜ਼ਾਰ 'ਚ ਮੈਂ ਪੱਖ ਠੱਕ ਹੋਈ ਮੇਰੀ ਗਿਆਰਾਂ ਹਜ਼ਾਰ ਦੇ ਵਿੱਚ।
ਅੱਛਾ। ਹੂੰ
ਕੋਈ ਪੁੱਛਦਾ ਨਹੀਂ ਹੁੰਦਾ ਸੀ, ਕੰਮ ਕਰਨਾ ਜ਼ਰੂਰੀ ਹੁੰਦਾ ਸੀ। ਮੈਂ ਚੰਗਾ ਭਲਾ ਘਰੋਂ ਗਿਆ ਅਤੇ ਮੈਨੂੰ ਕਹਿੰਦੇ ਨਹੀਂ, ਵਾਲ ਕਟਾ ਦਿਓ ਇਹਦੇ ਇੱਥੋਂ ਸਾਈਡਾਂ ਤੋਂ, ਫੋਰਨਰ ਮੁੰਡਾ ਦਿਖਾਉਣਾ।
ਹੂੰ ਅੱਛਾ।
ਮੈਂ ਚੰਗਾ ਭਲਾ ਐਂ ਬਣਦਾ ਠਣਦਾ ਯੂਨੀਵਰਸਿਟੀ ਚੋਂ ਗਿਆ ਅਤੇ ਮੇਰੇ ਇੱਕ ਪਾਸਿਓਂ ਵਾਲ ਹੀ ਚੁਕਾਤੇ ਦੋਨੇ ਪਾਸਿਓਂ ਇੰਨੇ ਨੇ ਮਸ਼ੀਨ ਲਾ ਕੇ। ਫਿਰ ਆ ਕਹਿੰਦੇ ਨਹੀਂ, ਲਾਲ ਵਾਲ ਕਰਾ ਦਿਓ, ਮੇਰੇ ਲਾਲ ਵਾਲ ਕਰਾਤੇ, ਰਾਈਟ। ਅਤੇ ਉਹ ਕਿੰਨਾ ਚਿਰ ਮੇਰੇ ਮੈਨੂੰ ਪਤਾ ਹੀ ਨਹੀਂ ਸੀ ਕਲਰ ਕਿੰਨਾ ਟਾਈਮ ਉਤਰਦਾ ਨਹੀਂ ਹੁੰਦਾ, ਕਿੰਨਾ ਟਾਈਮ ਕੀ, ਪਰ ਮੈਂ ਉਹ ਉਹ ਸਮਾਂ ਹੰਢਾਇਆ।
ਹਾਂ।
ਕੰਮ ਦੀ ਲੋੜ ਸੀ, ਕੰਮ ਦੀ ਤਾਂਘ ਸੀ, ਕਿਸੇ ਵੀ ਹਾਲਾਤ ਨਾਲ ਐਂ ਸੀਗਾ ਕੰਮ ਮਿਲ ਜੇ ਬਸ।
ਹੂੰ ਹੂੰ
ਕੰਮ ਦੀ ਬੜੀ ਵੈਲਿਊ ਸੀਗੀ ਜੀ, ਹੈ ਨਾ। ਤਾਂ ਉਸ ਤਰੀਕੇ ਨਾਲ ਕੰਮ ਕੀਤਾ ਜੀ, ਉਹਦੀ ਵੈਲਿਊ, ਉਹਦਾ ਸਤਿਕਾਰ ਉਸ ਕੰਮ ਦਾ, ਉਹ ਉਹ ਛੋਟੇ ਛੋਟੇ ਕੰਮਾਂ ਨੂੰ ਹੌਲੀ ਹੌਲੀ ਵਾਹਿਗੁਰੂ ਨੇ ਭਾਗ ਲਾਇਆ।
ਹੂੰ
ਪਹਿਲਾਂ ਤਾਂ ਜਦੋਂ ਅਸੀਂ ਸਟਾਰਟ ਕੀਤਾ ਸੀ ਤਾਂ ਉਦੋਂ ਪੰਜਾਬੀ ਸਿਨੇਮਾ ਥੱਲੜੇ ਵਾਲੇ ਪਾਸੇ ਨੂੰ ਸੀਗਾ, ਨਹੀਂ ਚੱਲਦੀ ਸੀ ਕੋਈ ਮੂਵੀ।
ਹੂੰ ਹੂੰ
ਉਹ ਤੋਂ ਬਾਅਦ ਮਾਹੌਲ ਠੀਕ ਹੈ, ਇੱਕ ਮੂਵੀ ਆਈ ਸੀ ਜਸਪਾਲ ਭੱਟੀ ਸਾਹਿਬ ਦੀ, ਜਾਂ ਚੰਨ ਪਰਦੇਸੀ ਮੂਵੀ ਸੀਗੀ, ਹੈ ਨਾ ਜੀ, ਲੌਂਗ ਦਾ ਲਿਸ਼ਕਾਰਾ, ਜਾਂ ਗੁਰਦਾਸ ਮਾਨ ਸਾਹਿਬ ਦੀਆਂ ਮੂਵੀਆਂ ਸੀਗੀਆਂ ਜੀ।
ਹੂੰ
ਤਾਂ ਉਹ ਟਾਮੀ ਟਾਮੀ ਕਦੋਂ ਬਣੀ ਤਾਂ ਉਹ ਚੱਲੀਆਂ।
ਹੂੰ
ਅਦਰਵਾਈਜ਼ ਸਿਨੇਮਾ ਸਾਡਾ ਮੋਟੀਵੇਟਡ ਸੀਗਾ ਜੀ, ਪੰਜਾਬ ਪਾਕਿਸਤਾਨੀ ਸਿਨੇਮੇ ਤੋਂ ਮੋਟੀਵੇਟਡ ਹੋ ਗਿਆ ਸੀ, ਲੋਕਾਂ ਨੇ ਦੇਖਣੀਆਂ ਬੰਦ ਕਰਤੀਆਂ ਸੀ।
ਹੂੰ
ਫਿਰ ਸਾਡੀ ਹੌਲੀ ਹੌਲੀ ਫਿਕਸ਼ਨ ਸਟਾਰਟ ਹੋਈ ਜੀ, ਜਾਣੀ ਦੀ ਟੀ ਵੀ ਆਜ਼ਾਦ ਹੋਇਆ, ਟੀ ਵੀ ਆਇਆ। ਮੈਂ ਜਲੰਧਰ ਦੂਰਦਰਸ਼ਨ 'ਤੇ ਕੰਮ ਨਹੀਂ ਕੀਤਾ ਜੀ, ਪਰ ਨਾਲ ਫਿਰ ਲਿਸ਼ਕਾਰਾ ਅਤੇ ਕੱਲ੍ਹ ਜ਼ੀ ਅਲਫਾ ਪੰਜਾਬੀ ਆਏ ਸੀਗੇ, ਇੱਕ ਈ ਟੀ ਸੀ ਪੰਜਾਬੀ ਹੁੰਦਾ ਸੀਗਾ ਜੀ, ਉਹ 'ਤੇ ਪਹਿਲੇ ਸੀਰੀਅਲ ਚੱਲੇ ਜੀ।
ਹੂੰ ਹੂੰ
ਤਾਂ ਉਦੋਂ ਸਾਨੂੰ ਸਾਢੇ ਸੱਤ ਸੌ ਰੁਪਇਆ ਮਿਲਿਆ ਜੀ ਪਹਿਲੀ ਵਾਰੀ ਇੱਕ ਦਿਨ ਦਾ ਕੰਮ ਕਰਨ ਦਾ। ਤਾਂ ਚਾਰ ਕੁ ਦਿਨ ਕੰਮ ਮਿਲਦਾ ਹੁੰਦਾ ਹਫ਼ਤੇ ਮਹੀਨੇ 'ਚੋਂ, ਤਾਂ ਉਹਨੇ 'ਤੇ ਗੁਜ਼ਾਰਾ ਕਰਨਾ ਹੁੰਦਾ ਸੀਗਾ, ਹੈ ਨਾ ਜੀ।
ਹੂੰ ਤਾਂ ਉਹ ਸਾਢੇ ਸੱਤ ਸੌ ਦਾ ਚਾਅ ਜ਼ਿਆਦਾ ਹੁੰਦਾ ਕਿ ਜਾਂ ਹੁਣ ਜਿਹੜੀਆਂ ਪੇਮੈਂਟਸ ਮਿਲਦੀਆਂ ਉਹਨਾਂ ਦਾ ਚਾਅ ਜ਼ਿਆਦਾ ਹੁੰਦਾ?
ਨਹੀਂ ਨਹੀਂ, ਚਾਅ ਉਹਦਾ ਹੀ ਚਾਅ ਹਮੇਸ਼ਾ ਗਰਾਊਂਡ ਤੁਹਾਨੂੰ ਵਕਤ ਦਾ, ਤੁਸੀਂ ਜੇ ਉਹਦੇ ਵਕਤ ਨਾਲ ਨਾ ਹਮੇਸ਼ਾ ਮਾੜੇ ਦਿਨ ਨਾਲ ਜਿਹੜਾ ਤੁਹਾਡਾ ਸਭ ਤੋਂ ਉਦੋਂ ਦਾ ਮੇਰਾ ਵਧੀਆ ਦਿਨ ਸੀਗਾ ਸਾਢੇ ਸੱਤ ਸੌ ਰੁਪਈਆ, ਉਹ ਨਹੀਂ ਸੀ ਨਾ ਮਿਲਦਾ ਪਹਿਲਾਂ, ਤਾਂ ਉਹ ਸਾਢੇ ਸੱਤ ਸੌ ਨਾਲ ਹਰ ਰੋਜ਼ ਦਾ ਦਿਨ ਕੰਪੇਅਰ ਕਰਦਾ ਤਾਂ ਹਰ ਰੋਜ਼ ਮੇਰੇ ਵਰਗਾ ਖੁਸ਼ ਇਨਸਾਨ ਨਹੀਂ ਹੋਊਗਾ ਕੋਈ।
ਹੂੰ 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 ਹੂੰ
ਕਿਉਂਕਿ ਤੁਹਾਨੂੰ ਖੁਸ਼ੀ ਹੁੰਦੀ ਹੈ। ਮੇਰੇ ਤੋਂ ਵੱਡੇ ਤਾਂ ਨਹੀਂ ਬਹੁਤ ਹੀ ਪਏ ਨੇ, ਹਨਾ, ਤੇ ਉਹਨਾਂ ਵੱਲ ਦੇਖ ਕੇ ਤਾਂ ਜਿਉਇਆ ਨਹੀਂ ਜਾਣਾ।
ਹੂੰ।
ਸੋ ਆਪਦੀ ਜ਼ਿੰਦਗੀ ਤੁਸੀਂ ਬੜੇ ਵਧੀਆ ਸਲੀਕੇ ਨਾਲ ਸਜਾਉ ਲੈਂਦੇ।